ਭਾਈ ਭਗਵੰਤ ਮਾਨ ਉਹਨਾਂ ਦਾ ਹੱਥ ਠੋਕਾ ਬਣ ਗਿਆ। ਭਗਵੰਤ ਮਾਨ ਕਠਪੁਤਲੀ ਹੈ। ਭਗਵੰਤ ਮਾਨ, ਮੈਂ ਫੇਰ ਕਹਿਣਾ, ਭਗਵੰਤ ਸਿਆਂ, ਦੇਖੀ ਦੂਜਾ ਬੇਅੰਤਾ ਬੁੱਚੜ ਨਾ ਬਣ ਜੀ। ਇਹ ਜਵਾਨੀ ਨੇ Punjab ਨੇ ਮਾਫ ਨਹੀਂ ਕਰਨਾ, ਤੇਰੀਆਂ ਕਈ ਪੀੜ੍ਹੀਆਂ ਪੁਸ਼ਤਾਂ ਨੂੰ ਮਾਫ ਨਹੀਂ ਕਰਨਾ ਜੋ ਤੁਸੀਂ Punjab ਦੀ ਜਵਾਨੀ ਨਾਲ ਕਰ ਰਹੇ ਆ। ਐਡਾ ਧੱਕਾ ਯਾਰ, ਐਡੀ ਧੱਕੇਸ਼ਾਹੀ, ਸ਼ਰੇਆਮ ਗੱਡੀਆਂ ਲਾ ਲਾ ਕੇ ਪੁਲਿਸ ਨੇ ਤੇ ਗੱਡੀਆਂ ਭੰਨੀਆਂ, ਕੱਚ ਮਾਰ ਮਾਰ ਗੱਡੀਆਂ ਉਹਨਾਂ ਦੀਆਂ ਫੜ ਫੜਨ ਤੇ ਚੱਕ ਕੇ ਤੁੰਨ ਕੇ ਸਿੱਟ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਸੋ ਬੜੀ ਅਹਿਮ ਗੱਲ ਮੈਂ ਖਾਸ ਤੌਰ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਲਈ ਕਰਨਾ ਚਾਹੁੰਦਾ, ਉਹਨਾਂ ਦੇ ਆਗੂ ਸਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬੜੀ ਖਤਰਨਾਕ ਚਾਲ ਚੱਲੀ ਹੈ Punjab ਦੇ ਮੁੱਖ ਮੰਤਰੀ ਨੇ, Punjab ਸਰਕਾਰ ਨੇ। ਕੱਲ ਨੂੰ ਸੰਯੁਕਤ ਕਿਸਾਨ ਮੋਰਚਾ ਅਤੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਨੂੰ ਸੱਦਾ ਦਿੱਤਾ ਗਿਆ ਗੱਲਬਾਤ ਦੇ ਲਈ Punjab ਸਰਕਾਰ ਵੱਲੋਂ ਤੇ Punjab ਦੇ ਮੁੱਖ ਮੰਤਰੀ ਵੱਲੋਂ ਕਿ ਉਹ ਕੱਲ ਨੂੰ ਜਿਹੜੇ Punjab ਦੇ ਖੇਤੀਬਾੜੀ ਮੰਤਰੀ ਹੈ ਉਹਨਾਂ ਨੇ ਮੀਟਿੰਗ ਲਈ ਬੁਲਾਇਆ। ਸੋ ਇਹ ਉਹੀ ਖੇਡ ਹੈ ਵੀ ਇੱਕ ਨੂੰ ਕੁੱਟ ਲਿਆ ਤੇ ਦੂਜੇ ਨੂੰ ਗਲ ਲਾ ਲਿਆ। ਅਸਲ ਦੇ ਵਿੱਚ ਹੁਣ ਤੱਕ ਇਹ ਸਰਕਾਰ ਚਾਹੇ ਸੈਂਟਰ ਦੀ ਹੋਵੇ ਚਾਹੇ Punjab ਵਾਲੇ ਹੋਣ, ਹੁਣ ਤੱਕ ਜਿਹੜੀ ਇਹ ਨੀਤੀ ਤੇ ਚੱਲ ਰਹੇ ਸੀਗੇ ਵੀ ਇਹਨਾਂ ਨੂੰ ਪਾੜਿਆ ਕਿਵੇਂ ਜਾਵੇ, ਉਹਦੇ ਵਿੱਚ ਕਾਫੀ ਹੱਦ ਤੱਕ ਇਹ ਕਾਮਯਾਬ ਵੀ ਹੋਏ ਨੇ। ਸੋ ਭਰਾਵੋ, ਮੈਂ ਤੁਹਾਨੂੰ ਸਿਰਫ ਇੰਨੇ ਕਹਿ ਸਕਦਾ, ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਆਪਦੇ ਤੌਰ ਤੇ ਆਜ਼ਾਦ ਆ, ਆਪਣਾ ਫੈਸਲਾ ਆਪ ਲੈਣਾ, ਪਰ ਇਹ ਗਲਤੀ ਕਦੇ ਵੀ ਨਾ ਕਰਿਓ ਕਿ ਤੁਸੀਂ ਕੱਲ ਨੂੰ ਇਹਨਾਂ ਦੀ ਮੀਟਿੰਗ ਤੇ ਚਲੇ ਜਾਓ, ਕਿਉਂਕਿ ਇੱਕ ਪਾਸੇ ਇਹ ਵਾਰ-ਵਾਰ ਕਹਿ ਰਹੇ ਆ, ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਸਾਰੇ ਜਿਹੜੇ ਦੂਜੇ ਤੀਜੇ ਬੰਦੇ ਆ, ਲਗਾਤਾਰ ਬੋਲ ਰਹੇ ਆ ਮੀਡੀਆ ਦੇ ਉੱਤੇ ਆ ਕੇ ਕਿ ਇਹ ਤਾਂ Punjab ਨਾਲ ਸੰਬੰਧਿਤ ਮਸਲੇ ਹੀ ਨਹੀਂ ਹੈਗੇ, ਇਹਦਾ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਤੇ ਫਿਰ Punjab ਦਾ ਰਾਹ ਕਿਉਂ ਰੋਕਿਆ ਗਿਆ? ਸੋ ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ Punjab ਨਾਲ ਸੰਬੰਧਿਤ ਮੰਗਾਂ ਨਹੀਂ, Punjab ਸਰਕਾਰ ਨਾਲ ਸੰਬੰਧਿਤ ਮਸਲੇ ਨਹੀਂ, ਇਹ ਕੇਂਦਰ ਨਾਲ ਸੰਬੰਧਿਤ ਹੈ, ਫਿਰ Punjab ਸਰਕਾਰ ਕੱਲ ਦਾ ਜਦੋਂ ਸੈਸ਼ਨ ਚੱਲਣਾ ਉਦੋਂ ਪਹਿਲਾਂ ਕਿਸਾਨ ਆਗੂਆਂ ਨੂੰ ਚਿੱਠੀ ਭੇਜ ਕੇ ਮੀਟਿੰਗ ਦਾ ਸੱਦਾ ਕਿਹੜੀ ਗੱਲ ਦਾ ਦੇ ਰਹੀ ਹੈ? ਜਦੋਂ ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਸਾਡਾ ਤਾਂ ਕੋਈ ਮਸਲਾ ਹੀ ਨਹੀਂ, Punjab ਨਾਲ ਤਾਂ ਕੋਈ ਮਸਲਾ ਹੀ ਨਹੀਂ, ਮੰਗਾਂ ਦਾ ਮਸਲਾ ਕੇਂਦਰ ਨਾਲ ਹੈ, ਸੈਂਟਰ ਨਾਲ ਹੈ, ਤੇ ਪਰ ਸੱਦਾ ਕਿਹੜੀ ਗੱਲ ਦਾ ਦੇ ਰਹੇ ਹੋ? ਸੋ ਭਰਾਵੋ ਬਚੋ, ਬਹੁਤ ਖਤਰਨਾਕ ਗੇਮ ਜਿਹੜੀ ਇਹ ਖੇਡ ਰਿਹਾ ਭਗਵੰਤ ਮਾਨ ਪੰਜਾਬ ਦੇ ਅੰਦਰ। ਤੁਹਾਨੂੰ ਲੀਰੋ ਲੀਰ ਕਰਕੇ, ਤੁਹਾਨੂੰ ਪਾੜ ਕੇ ਦਫਾੜ ਕਰਕੇ ਛਿੱਤਰ ਸਭ ਦੇ ਫੇਰਨਾ। ਉਗਰਾਹਾਂ ਸਾਹਿਬ, ਤੁਹਾਨੂੰ ਅਪੀਲ ਆ, ਸੰਯੁਕਤ ਕਿਸਾਨ ਮੋਰਚੇ ਵਾਲੋ, ਰਾਜੇਵਾਲ ਸਾਹਿਬ, ਹੋਰ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆ, ਤੁਹਾਨੂੰ ਬੇਨਤੀ ਹੈ, ਇਹ ਉਹੀ ਸਰਕਾਰ ਹੈ, ਇਹ ਉਹੀ ਮੁੱਖ ਮੰਤਰੀ ਹੈ, ਕੁਝ ਦਿਨ ਪਹਿਲਾਂ ਤੁਹਾਨੂੰ ਮੀਟਿੰਗ ਦੇ ਕੇ ਤੇ ਵਿੱਚੋਂ ਮੀਟਿੰਗ ਦੇ ਉੱਠ ਕੇ ਚਲਿਆ ਜਾਂਦਾ ਤੇ ਤੁਸੀਂ ਇੱਕ ਐਲਾਨ ਕਰਦੇ ਹੋ ਪੰਜ ਤਰੀਕ ਨੂੰ ਅਸੀਂ ਆਪਣਾ ਚੰਡੀਗੜ੍ਹ ਵੱਲ ਕੂਚ ਕਰਨਾ ਹੈ। ਉਦੋਂ ਪਹਿਲਾਂ ਤੁਹਾਨੂੰ ਸਾਰੇ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ, ਤੁਹਾਡੇ ਸਾਰੇ ਬੰਦੇ ਫੜ ਲਏ ਜਾਂਦੇ ਆ। ਤੁਹਾਡਾ ਜਿਹੜਾ ਉਸ ਦਿਨ ਦਾ ਮਾਰਚ ਸੀਗਾ ਉਹਨੂੰ ਧਰਨੇ ਨੂੰ ਇਹ ਅਸਫਲ ਕਰ ਦਿੰਦੀ ਆ ਸਰਕਾਰ, ਫੇਲ ਕਰ ਦਿੰਦੀ ਆ। ਦੂਜੇ ਪਾਸੇ ਕੱਲ ਰਾਤ ਜੋ ਹੋਇਆ, ਕਿਸ ਤਰੀਕੇ ਦੇ ਨਾਲ ਜਿਹੜਾ ਕੱਲ ਰਾਤ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਚੱਕਿਆ ਗਿਆ, ਉੱਥੇ ਤੰਬੂਆਂ ਨੂੰ ਅੱਗ ਲਾਈ ਗਈ, ਜੋ ਵੀ ਹਾਲਾਤ ਉੱਥੇ ਵਾਪਰੇ, ਅੱਜ ਜਿਵੇਂ ਜਿਵੇਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਇਹਨਾਂ ਦਾ ਜਿਹੜਾ ਇੱਕ ਡੀਆਈਜੀ ਪੱਧਰ ਦਾ ਰੈਂਕ ਦਾ ਮਨਦੀਪ ਸਿੰਘ ਸਿੱਧੂ, ਉਹ ਕਹਿ ਰਿਹਾ ਕਿਸਾਨਾਂ ਦੀ ਦਾਰੂ ਪੈਗ ਚੜਾਏ ਹੋਏ ਸੀ, ਉੱਥੇ ਢਾਈ ਤਿੰਨ ਸੌ ਬੰਦਾ ਸੀ। ਛਿੰਦਾ ਰੋਪੜ ਤੋਂ ਮੇਰਾ ਮਿੱਤਰ ਆ, ਉੱਥੇ ਮੌਕੇ ਤੇ ਮੌਜੂਦ ਸੀ, ਉਹ ਕਹਿੰਦਾ ਬਾਈ ਘੱਟੋ ਘੱਟ ਸੱਤਰ ਅੱਸੀ ਫੀਸਦੀ ਜਿਹੜੀ ਪੰਜਾਬ ਪੁਲਿਸ ਦੀ ਉਸ ਵੇਲੇ ਦਾਰੂ ਪੀਤੀ ਹੋਈ ਸੀ, ਤੇ ਉਹ ਬਦਨਾਮ ਕਰ ਰਿਹਾ ਕਿਸਾਨ ਆਗੂ ਤਾਂ ਆਪਣੇ ਕਿਸਾਨ ਤਾਂ ਡੱਕੇ ਹੋਏ ਸੀ ਜੀ ਉੱਥੇ ਦਾਰੂ ਨਾਲ। ਸੋ ਇਸ ਕਰਕੇ ਜਦੋਂ ਕੋਈ ਪੱਤਰਕਾਰ ਪੁੱਛਦਾ ਕਿ ਪੁਲਿਸ ਨੇ ਜੀ ਸਿਲੰਡਰ ਚੱਕੇ ਆ ਇੱਥੋਂ ਕਿਸਾਨਾਂ ਦੇ, ਸਿਲੰਡਰ ਛੱਡੋ, ਭੱਠੀਆਂ, ਸਿਲੰਡਰ, ਕੈਂਪਰ ਪਾਣੀ ਵਾਲੇ, ਜੋ ਵੀ ਸਮਾਨ ਮਿਲਿਆ, ਭਾਂਡਾ ਠੀਕਰ ਉੱਥੇ ਸਭ ਚੱਕ ਕੇ ਲੈ ਗਏ। ਉੱਥੇ ਕੱਲਾ ਨਾਲ ਜਿਹੜੇ ਆਲੇ ਦੁਆਲੇ ਪਿੰਡ ਨੇ ਉਹਨਾਂ ਪਿੰਡਾਂ ਦੇ ਬੰਦਿਆਂ ਨੂੰ ਬੁਲਾ ਕੇ ਵੀ ਕਿਸਾਨਾਂ ਦੇ ਗਲ ਪਵਾਇਆ, ਤੇ ਉਹਨਾਂ ਬੰਦਿਆਂ ਨੇ ਵੀ ਰਾਤ ਨੂੰ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚੋਂ ਤੇ ਤੰਬੂਆਂ ਦੇ ਵਿੱਚੋਂ ਭਰਾਵੋ ਸਮਾਨ ਕੱਢਿਆ ਚੱਕਿਆ। ਸੋ ਗੱਲ ਆ ਵੀ ਕੁੱਟਾਂਗੇ ਵੀ, ਹੁਣ ਉਹ ਗੱਲ ਹੋ ਗਈ ਕੁੱਟ ਲਏ ਮਾਰ ਲਏ, ਹੁਣ ਥੂ ਥੂ ਹੋ ਗਈ, ਲੋਕਾਂ ਨੇ ਪਿੰਡਾਂ ਦੇ ਨਹੀਂ ਵੜਨ ਦੇਣਾ, ਹੁਣ ਸੱਦਾ ਦੇਤਾ। ਹੁਣ ਜੇ ਤੇਰੇ ਹੱਥ ਵਾਸੀ ਕੁਛ ਨਹੀਂ, ਸਰਕਾਰ ਦੇ ਤੁਹਾਡੇ ਕੋਲ ਹੈ ਹੀ ਨਹੀਂ ਪੱਲੇ ਕੱਖ, ਪਰ ਤੁਸੀਂ ਆਪ ਹੀ ਕਹਿ ਰਹੇ ਹੋ ਸਾਡੇ ਪੱਲੇ ਕੀ ਹੈ, ਅਸੀਂ ਕੀ ਕਰ ਸਕਦੇ ਹਾਂ, ਸੈਂਟਰ ਨਾਲ ਮਸਲਾ, ਸੈਂਟਰ ਨਾਲ ਜਾ ਕੇ ਗੱਲ ਕਰੋ, ਤੇ ਦੂਜੇ ਪਾਸੇ ਸੱਦਾ ਦੇ ਰਹੇ ਆ ਭਰਾਵੋ। ਇਹ ਬੜੀ ਖਤਰਨਾਕ ਖੇਡ ਹੈ। ਜਿਹੜੀਆਂ ਆਪਾਂ ਲਗਾਤਾਰ ਤੁਹਾਡੀਆਂ ਮੀਟਿੰਗਾਂ ਹੋਈਆਂ ਕਿਸਾਨ ਜਥੇਬੰਦੀਆਂ ਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਸੰਯੁਕਤ ਕਿਸਾਨ ਮੋਰਚਾ ਦੂਜਾ, ਉਗਰਾਹਾਂ ਸਾਹਿਬ, ਸਾਰਿਆਂ ਦੀ ਤੁਹਾਡੀਆਂ ਮੀਟਿੰਗਾਂ ਹੋਈਆਂ ਵੀ ਤੁਸੀਂ ਇਕੱਠੇ ਹੋ ਜਾਓ। ਜੇ ਤੁਸੀਂ ਕੱਲ ਨੂੰ ਮੀਟਿੰਗ ਕਰ ਲੈਂਦੇ ਹੋ, ਤੁਹਾਡੇ ਵਿੱਚ ਉਹ ਲੀਹ ਉਹ ਪਾੜਾ ਹੋਰ ਪੱਕਾ ਹੋ ਜਾਣਾ। ਇੱਕ ਪਾਸੇ ਸਾਡੇ ਕਿਸਾਨ ਆਗੂ ਚੱਕੇ ਹੋਏ ਨੇ, ਡੱਲੇਵਾਲ ਸਾਹਿਬ ਨੇ ਪਾਣੀ ਦੀ ਘੁੱਟ ਤੱਕ ਨਹੀਂ ਪੀਤੀ, ਗ੍ਰਿਫਤਾਰੀਆਂ ਪੈ ਰਹੀਆਂ ਨੇ, ਦੂਜੇ ਪਾਸੇ ਇਹ ਸੱਦਾ ਪੱਤਰ ਦੇ ਰਹੇ ਆ। ਪਰ ਮੈਨੂੰ ਦੁੱਖ ਹੁੰਦਾ ਅੱਜ ਇਸ ਗੱਲ ਦਾ, ਮੈਂ ਅੱਜ ਕਈ ਥਾਈਂ ਗਿਆ, ਕੋਈ ਵੀਹ ਕੋਈ ਪੰਜਾਹ ਕੋਈ ਸੌ ਕੁ ਬੰਦਾ ਆਇਆ ਕਿਸੇ ਥਾਂ ਦੇ ਉੱਤੇ, ਇਹਨਾਂ ਨਾਲ ਨਾਲ ਫੜ ਕੇ ਬੱਸਾਂ 'ਚ ਬਿਠਾ ਕੇ ਪੁਲਿਸ ਵਾਲੇ ਨੂੰ ਭਰਾਵੋ ਲੈ ਗਏ।
ਅੱਜ ਹਜ਼ਾਰਾਂ ਬੰਦਿਆਂ ਦਾ ਨਿਕਲਣ ਦਾ ਫਰਜ਼ ਬਣਦਾ ਸੀ, ਹਜ਼ਾਰਾਂ ਬੰਦਿਆਂ ਦਾ। ਲੋਕ ਮਸਰੂਫ ਸੀ, ਕੋਈ ਗੱਡੀ ਲੈ ਕੇ ਜਾ ਰਿਹਾ, ਕੋਈ ਮੋਟਰਸਾਈਕਲ ਲੈ ਕੇ ਜਾ ਰਿਹਾ, ਕੋਈ ਵਿਆਹ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ। ਲੋਕਾਂ ਨੂੰ ਕੋਈ ਪਰਵਾਹ ਨਹੀਂ ਸੀ ਵੀ ਰਾਤ ਸਾਡੇ ਨਾਲ ਕੀ ਹੋਇਆ। ਯਾਦ ਰੱਖਿਓ, ਇਹ ਗੱਲ ਲੜ ਬੰਨ੍ਹ ਲਓ ਮੇਰੀ, ਜੇ ਤੁਹਾਡੀਆਂ ਜਥੇਬੰਦੀਆਂ, ਤੁਹਾਡਾ ਜਥੇਬੰਦਕ ਢਾਂਚਾ ਇਹਨਾਂ ਨੇ ਤਹਿਸ ਨਹਿਸ ਕਰਤਾ, ਤੁਹਾਡੀਆਂ ਜਥੇਬੰਦੀਆਂ ਇਹਨਾਂ ਨੇ ਖਤਮ ਕਰਤੀਆਂ, ਤੁਹਾਨੂੰ ਘਰਾਂ 'ਚ ਵੜ ਕੇ ਕੁੱਟਣਗੇ। ਯਾਦ ਰੱਖਿਓ, ਕੱਲੇ ਕੱਲੇ ਦੀ ਵਾਰੀ ਆਉਣੀ ਹੈ। ਅੱਜ ਉੱਥੇ ਮੈਂ ਕੈਪਟਨ ਨੂੰ ਸੁਣ ਰਿਹਾ ਸੀ, ਇੱਕ ਨੂੰ ਬੋਲ ਰਿਹਾ ਸੀ ਸ਼ੰਭੂ ਦੇ ਉੱਤੇ, ਕਹਿੰਦਾ ਜੀ ਬਿਨਾਂ ਗੱਲ ਤੋਂ ਰਾਹ ਰੋਕੀ ਬੈਠੇ ਆ। ਸੋ ਕੈਪਟਨ ਸਾਹਿਬ, ਜੇ ਤੁਸੀਂ ਬੋਲ ਰਹੇ ਹੋ, ਤੁਹਾਡਾ ਕਰਨਲ ਆਰਮੀ ਦਾ ਸ਼ਰੇਆਮ ਇਹ ਸਰਕਾਰ ਦੇ ਵਿੱਚ ਪੰਜਾਬ ਪੁਲਿਸ ਨੇ ਕੁੱਟਿਆ, ਨਾਲ ਉਹਦਾ ਮੁੰਡਾ ਕੁੱਟਿਆ। ਸੋ ਸਾਰਿਆਂ ਨਾਲ ਹੋਣਾ ਭਰਾਵੋ, ਪਰ ਦੁੱਖ ਦੀ ਗੱਲ ਹੈ ਕਿ ਮੈਂ ਅੱਜ ਇਹ ਵੀ ਕਹਿ ਦਿੰਦਾ ਕਿ ਕਿੰਨਾ ਚਿਰ ਚੇਤੇ ਰੱਖਾਂ ਇਹ ਗੱਲਾਂ ਅਸੀਂ, ਸ਼ਾਇਦ ਭੁੱਲ ਜਾਂਗੇ ਅਸੀਂ, ਜਿਵੇਂ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਭੁੱਲ ਗਏ, ਬਹਿਬਲ ਕਲਾਂ ਗੋਲੀ ਕਾਂਡ ਨੂੰ ਭੁੱਲ ਗਏ, ਚੁਰਾਸੀ ਚ ਹੋਏ ਦਰਬਾਰ ਸਾਹਿਬ ਤੇ ਹਮਲੇ ਨੂੰ ਭੁੱਲ ਭੁਲਾ ਗਏ, ਹਜ਼ਾਰਾਂ ਨੌਜਵਾਨਾਂ ਦੇ ਝੂਠੇ ਸਾਡੇ ਮੁਕਾਬਲੇ ਬਣਾ ਕੇ ਮਾਰਿਆ ਉਹ ਭੁੱਲ ਗਏ, ਸਾਡੀਆਂ ਨੌਜਵਾਨ ਬੀਬੀਆਂ ਬੱਚੀਆਂ ਨੂੰ ਥਾਣੇ 'ਚ ਲਿਜਾ ਕੇ ਨੰਗੀਆਂ ਕਰਕੇ ਤੇ ਭਰਾਵਾਂ ਨੂੰ ਪਾਇਆ, ਪਿਓ ਨੂੰ ਪਾਇਆ ਸੀ, ਉਹ ਭੁੱਲ ਗਏ, ਛੋਟੇ ਛੋਟੇ ਬੱਚਿਆਂ ਦੇ ਕਤਲ ਹੋਏ ਸੀ ਉਹ ਭੁੱਲ ਗਏ, ਸਾਡੇ ਗੁਰੂ ਘਰ ਨੂੰ ਅੱਗਾਂ ਲਾਈਆਂ ਸੀ ਉਹ ਭੁੱਲ ਗਏ। ਆਹ ਕਿੱਡੀ ਗੱਲ ਹੈ, ਇਹ ਤਾਂ ਤੁਸੀਂ ਛੇ ਮਹੀਨੇ ਨੂੰ ਭੁੱਲ ਜਾਓਗੇ। ਇਹ ਯਾਦ ਰੱਖਿਓ ਮੇਰੀ ਗੱਲ। ਆਹ ਆਹ ਸਾਡੇ ਲੋਕਾਂ ਦੇ ਹਾਲਾਤ ਨੇ ਭਰਾਵੋ। ਇਸੇ ਕਰਕੇ ਦੁੱਖ ਆਉਂਦਾ ਯਾਰ, ਇਸੇ ਕਰਕੇ ਅੱਜ ਦੁੱਖ ਲੱਗਿਆ ਜਦੋਂ ਸਾਡੇ ਜੋ ਦੁਰਦਸ਼ਾ ਸਾਡੇ ਕਿਸਾਨਾਂ ਦੀ ਉੱਥੇ ਹੋਈ ਹੈ। ਉਹ ਕਿਸਾਨ ਇਕੱਲੇ ਆਪਣੇ ਲਈ ਨਹੀਂ, ਉਹ ਕਿਸਾਨ ਹਰ ਮਜ਼ਦੂਰ ਲਈ, ਛੋਟੇ ਵਪਾਰੀ ਲਈ, ਦੁਕਾਨਦਾਰ ਲਈ, ਹਰ ਪੰਜਾਬੀ ਲਈ, ਉਹਨਾਂ ਦੀ ਰੋਜੀ ਰੋਟੀ ਲਈ ਬੈਠੇ ਲੜ ਰਹੇ ਸੀ ਭਰਾਵੋ। ਭਗਵੰਤ ਸਿਆਂ, ਤੂੰ ਕਹਿੰਦਾ ਸੀ ਮੈਂ ਮਿੱਤਰ ਕੀੜਾ, ਮਿੱਤਰ ਕੀੜਾ ਨਹੀਂ ਸੱਜਣਾ, ਤੂੰ ਦੁਸ਼ਮਣ ਕੀੜਾ ਨਿਕਲਿਆ, ਦੁਸ਼ਮਣ ਕੀੜਾ ਜਿਹਨੂੰ ਸੈਂਟਰ ਪਾਲ ਰਿਹਾ ਪੰਜਾਬੀਆਂ ਨੂੰ ਡੰਗ ਮਾਰਨ ਦੇ ਲਈ, ਤੂੰ ਮਾਰ ਰਿਹਾ। ਜੋ ਨੀਤੀਆਂ ਨੇ ਸੈਂਟਰ ਦੀਆਂ ਤੂੰ ਪੰਜਾਬ 'ਚ ਇੰਨ ਬਿੰਨ ਲਾਗੂ ਕਰ ਰਿਹਾ। ਕੋਈ ਸਿੱਖਿਆ ਨੀਤੀ ਹੋਵੇ, ਕੋਈ ਪਾਣੀ ਦੇ ਮਸਲੇ ਦੀ ਗੱਲ ਹੋਵੇ, ਜਿਹੜੇ ਮਰਜ਼ੀ ਕਿਸਾਨੀ ਦੇ ਮਸਲੇ ਦੀ ਗੱਲ ਹੋਵੇ, ਤੂੰ ਸਾਰੀਆਂ ਗੱਲਾਂ, ਤੇਰੇ ਤਿੰਨ ਤਿੰਨ ਮਿਨਿਸਟਰ, ਤੇਰੇ ਤਿੰਨ ਤਿੰਨ ਮੰਤਰੀ ਮੀਟਿੰਗ 'ਚ ਬੈਠੇ ਹੋਣ ਤੇ ਤੁਸੀਂ ਧੋਖਾ ਕਰਕੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਬਹਾਨੇ ਜਾਂਦੇ ਹੋਏ ਕਿਸਾਨਾਂ ਨੂੰ ਚੱਕ ਲਓ, ਐਦੂੰ ਵੱਡਾ ਧੋਖਾ ਕੀ ਹੋ ਸਕਦਾ ਹੈ? ਪੰਜਾਬ ਦੇ ਲੋਕੋ ਸਮਝੋ, ਇੱਕ ਗੱਲ ਹੋਰ ਨੂੰ ਸਮਝ ਲਓ, ਇੱਕ ਹੋਰ ਜਿਹੜੀ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਹੈ, ਧਿਆਨ ਦਿਆ ਕਰੋ। ਸਰਕਾਰ ਦਾ IT cell, Punjab police the IT cell ਜਿਹੜਾ ਲਗਾਤਾਰ ਸਰਗਰਮ ਆ, ਜਦੋਂ ਵੀ ਕੋਈ ਇਹਨਾਂ ਦੇ ਕੋਈ ਵਿਰੋਧ ਚ ਬੋਲਦਾ ਸੋ ਆਪਣੀ ਗੱਲਬਾਤ ਟੁੱਟ ਗਈ ਸੀਗੀ ਕਿਉਂਕਿ ਆਪਣਾ ਨੈਟਵਰਕ ਟੁੱਟ ਗਿਆ ਸੀਗਾ। ਸੋ ਮੈਂ ਜਿਹੜੀ ਗੱਲ ਦੱਸਣ ਲੱਗਿਆ ਧਿਆਨ ਨਾਲ ਸੁਣਿਓ ਵੀ ਇਹਨਾਂ ਦਾ IT cell, Punjab ਸਰਕਾਰ ਦਾ ਤੇ ਪੰਜਾਬ ਪੁਲਿਸ ਦਾ IT cell ਬੜਾ ਜ਼ਬਰਦਸਤ ਤਰੀਕੇ ਨਾਲ ਕੰਮ ਕਰ ਰਿਹਾ। ਜਦੋਂ ਵੀ ਕੋਈ ਇਹਨਾਂ ਦੇ ਵਿਰੁੱਧ ਬੋਲਦਾ, ਥੱਲੇ ਉਹਦੇ ਠਾਹ ਠਾਹ ਟਿੱਪਣੀਆਂ ਸ਼ੁਰੂ ਹੋ ਜਾਂਦੀਆਂ ਉਹਦੇ ਉਲਟ। ਜਦੋਂ ਵੀ ਇਹਨਾਂ ਦੇ ਕੋਈ ਪੱਖ ਦੀ ਗੱਲ ਹੁੰਦੀ ਆ, ਥੱਲੇ ਗੁੱਡ, ਨਾਈਸ, ਬਹੁਤ ਵਧੀਆ, ਚੰਗਾ, ਉਹ ਸਾਰਾ ਕੁਝ ਸ਼ੁਰੂ ਹੋ ਜਾਂਦਾ। ਸੋ ਲੋਕ ਪ੍ਰਭਾਵ ਮੰਨਣ ਲੱਗ ਜਾਂਦੇ ਵੀ ਇਹ ਤਾਂ ਲੋਕ ਪੰਜਾਬ ਦੇ ਪਤਾ ਨਹੀਂ ਇਹਨਾਂ ਦੇ ਨਾਲ ਹੈ। ਪਰ ਜੋ ਅੱਜ ਇਹਨਾਂ ਦੀ ਤੋਏ ਤੋਏ ਪਿੰਡਾਂ 'ਚ ਹੋਈ ਆ, ਜੋ ਲੋਕਾਂ ਨੇ ਲਾਹਨਤਾਂ ਪਾਈਆਂ ਨੇ, ਇਹਦਾ ਰਿਜ਼ਲਟ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਲੋਕ ਦੱਸਣਗੇ। ਸੋ ਭਰਾਵੋ, ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਇਹਨਾਂ ਗੱਲਾਂ ਨੂੰ ਯਾਦ ਰੱਖਿਆ ਕਰੋ। ਬਹੁਤ ਛੇਤੀ ਭੁੱਲ ਜਾਂਦੇ ਆਪਾਂ, ਤੜਕੇ ਛਿੱਤਰ ਖਾ ਕੇ ਆਥਣੇ ਭੁੱਲ ਜਾਂਦੇ ਆ। ਤੇ ਇੱਕ ਮੇਰੀ ਬੇਨਤੀ ਹੋਰ ਸੁਣ ਲਓ, ਛਿੱਤਰ ਕੱਲੇ ਕੱਲੇ ਦੇ ਪੈਣੇ ਆ ਜੇ ਆਪਾਂ ਐਂ ਪਾਟੇ ਰਹੇ ਤਾਂ, ਬਖਸ਼ਿਆ ਤੇ ਕੋਈ ਵੀ ਨਹੀਂ ਜਾਣਾ। ਸ਼ਰੇਆਮ ਉੱਥੇ ਇਹ ਗੱਲ ਕਹੀ ਜਾ ਰਹੀ ਹੈ ਇੱਕ ਅਫਸਰ ਵੱਲੋਂ ਕਿ ਸਾਡੇ ਇੱਕ ਡੀਐਸਪੀ, ਸਾਡੇ ਇੰਸਪੈਕਟਰ ਰੈਂਕ ਦੇ ਬੰਦੇ ਕੋਲ ਵੀ ਇਹ ਪਾਵਰ ਆ ਵੀ ਜਦੋਂ ਮਰਜ਼ੀ ਇਸ ਭੀੜ ਨੂੰ ਤਿੱਤਰ ਬਿੱਤਰ ਕਰ ਦਿਓ। ਇਹੋ ਜਿਹੇ ਜਿਹੜੇ ਕਾਨੂੰਨ ਬੀਐਨਐਸ ਦੀ ਜਿਹੜੀ ਨਵੀਂ ਇਹਨਾਂ ਨੇ ਸੋਧਾਂ ਕੀਤੀਆਂ ਕਾਨੂੰਨ 'ਚ, ਇੰਨੇ ਪਾਵਰਾਂ ਦੇਤੀਆਂ ਪੁਲਿਸ ਨੂੰ, ਤਾਕਤਾਂ ਦੇਤੀਆਂ, ਇਹ ਤਾਂ ਪਹਿਲਾਂ ਹੀ ਮਾਨ ਨਹੀਂ ਸੀ। ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ, ਗੱਲ ਨੂੰ ਸਮਝਣ ਦੀ ਲੋੜ ਹੈ। ਸਾਡੀਆਂ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਨੂੰ ਇੱਥੋਂ ਤੋੜ ਦਿਓ, ਅਲੱਗ ਥਲੱਗ ਕਰ ਦਿਓ, ਉਦੋਂ ਬਾਅਦ ਲੋਕ ਉੱਠਣੇ ਸੌਖੇ ਹੋ ਜਾਣ। ਸਮਝੋ ਗੱਲ ਨੂੰ। ਕਦੇ ਕਹਿੰਦੇ ਜਗ੍ਹਾ ਭਾਲਦੇ ਆ, ਵਜ੍ਹਾ ਭਾਲਦੇ ਆ, ਕਦੇ ਕਹਿੰਦੇ ਪੈਸੇ ਖਾਂਦੇ ਆ, ਕਦੇ ਭਗਵੰਤ ਕਹਿੰਦਾ ਸੜਕਾਂ ਤੇ ਬਹਿ ਜਾਂਦੇ, ਕਦੇ ਕਹਿੰਦਾ ਰੇਲ ਦੀ ਲੀਹ ਰੋਕ ਲੈਂਦੇ ਆ, ਕਦੇ ਕਹਿੰਦਾ ਪਾਈਪਾਂ ਨਹੀਂ ਪੈਣ ਦਿੰਦੇ, ਕਦੇ ਕੁਛ ਕਦੇ ਕੁਛ। ਇਹ ਇਸ ਕਰਕੇ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪੰਜਾਬ ਹੀ ਇੱਕ ਜਿਹੜਾ ਲੜਾਈ ਲੜ ਰਿਹਾ, ਬਾਕੀ ਸੂਬਿਆਂ 'ਚ ਨਾ ਸਭ ਦੱਬ ਲਏ ਆ ਲੋਕ। ਆਹ ਹਰਿਆਣਾ ਦੇਖ ਲਓ, ਆਪਣਾ ਗੁਆਂਢੀ ਸੂਬਾ ਹੈ, ਬੀਜੇਪੀ ਦੀ ਸਰਕਾਰ ਹੈ, ਕੁਛ ਕਰਨ ਨਹੀਂ ਦਿੰਦੇ। ਇੱਥੇ ਹਲੇ ਵੀ ਲੋਕਾਂ ਦੇ ਵਿੱਚ ਮਾੜਾ ਮੋਟਾ ਲੜਨ ਵਾਲਾ ਹੈਗਾ, ਹਰਿਆਣੇ ਦੇ ਲੋਕ ਵੀ ਲੜ ਰਹੇ ਨੇ, ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਉੱਥੇ ਦੱਬੀ ਤੁਰੇ ਆਉਂਦੇ ਆ ਇਹ। ਸੋ ਇਸ ਕਰਕੇ ਮੇਰੀ ਬੇਨਤੀ ਆ, ਮੈਂ ਫਿਰ ਅਖੀਰ ਤੇ ਅਪੀਲ ਕਰਦਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੂੰ, ਉਗਰਾਹਾਂ ਸਾਹਿਬ ਨੂੰ, ਰਾਜੇਵਾਲ ਸਾਹਿਬ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ ਵੀ ਤੁਹਾਨੂੰ ਇਹ ਮੀਟਿੰਗ ਤੇ ਨਹੀਂ ਜਾਣਾ ਚਾਹੀਦਾ, ਇਹਦਾ ਬਾਈਕਾਟ ਕਰਨਾ ਚਾਹੀਦਾ, ਕਿਉਂਕਿ ਉਹ ਸਾਡੇ ਕਿਸਾਨ ਕੱਲ੍ਹ ਕੁੱਟੇ, ਤੰਬੂ ਪੱਟੇ, ਅੱਗਾਂ ਲਾਈਆਂ, ਉੱਥੇ ਬੁਰਾ ਹਾਲ ਕੀਤਾ, ਕਿਸਾਨ ਜਾਂਦੇ ਹੋਏ ਫੜੇ, ਧੋਖਾ ਕੀਤਾ ਬਹੁਤ ਵੱਡਾ ਇਹਨਾਂ ਨੇ, ਬੇਈਮਾਨੀ ਕੀਤੀ ਹੈ ਸਰਕਾਰ ਨੇ, ਫੜ ਕੇ ਅੰਦਰ ਦਿੱਤੇ ਹੋਏ ਨੇ। ਪਤਾ ਨਹੀਂ ਕੀ ਧਾਰਾ ਲਾਉਣਗੇ, ਕਿੰਨਾ ਚਿਰ ਅੰਦਰ ਦੇਣਗੇ, ਛੱਡਣਗੇ, ਕਿੰਨੇ ਚਿਰ ਨੂੰ ਛੱਡਣਗੇ, ਪਰ ਤੁਹਾਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ। ਸੋ ਮੇਰੀ ਤਾਂ ਇਹ ਅਪੀਲ ਹੈ ਭਾਈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਜਾਬੀਓ, ਜੋ ਅੱਜ ਦਾ ਨਹੀਂ ਹੋ ਰਿਹਾ, ਲੋ ਲੰਮੇ ਸਮੇਂ ਤੋਂ ਹੋ ਰਿਹਾ ਪੰਜਾਬ ਦੇ ਅੰਦਰ, ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ, ਕੇਂਦਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ। ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ, ਕਿਸਾਨੀ ਮੋਰਚੇ ਦੇ ਉੱਤੇ, ਖਨੌਰੀ ਦੇ ਉੱਤੇ, ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾਂ ਵਰ੍ਹਾਈਆਂ ਗਈਆਂ ਨੇ, ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ, ਘੜੀਸਿਆ ਜਾ ਰਿਹਾ, ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ ਤੇ ਉੱਥੇ ਕਿਸਾਨ ਆਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਾ ਕੇ ਸਾਰੇ ਟੈਂਟ ਤੰਬੂ ਪੱਟ ਤੇ ਸਟੇਜਾਂ ਪੱਟਤੀਆਂ, ਜੇਸੀਬੀਆਂ ਮੰਗਾ ਲੀਆਂ। ਸੋ ਜੇ ਹਲੇ ਵੀ ਨਾ ਪੰਜਾਬੀਓ ਜਾਗੇ, ਹਲੇ ਵੀ ਨਾ ਉੱਠੇ, ਤਾਂ ਯਾਦ ਰੱਖਿਓ ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ, ਮੋਦੀ ਦੀ, ਅਮਿਤ ਸ਼ਾਹ ਦੀ ਤੇ ਭਗਵੰਤ ਦੀ ਇੱਕ ਗੱਲ ਆ। ਚੜੇ ਤੁਰੇ ਆਉਂਦੇ ਆ ਭਰਾਵੋ, ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖ ਲਓ, ਇੱਕ ਆਰਮੀ ਦਾ ਕਰਨਲ ਪੰਜਾਬ ਪੁਲਿਸ ਵੱਲੋਂ ਕੁੱਟਿਆ ਜਾਂਦਾ, ਉਹਦਾ ਮੁੰਡਾ ਕੁੱਟਿਆ ਜਾਂਦਾ ਦਰਿੰਦਗੀ ਦੇ ਨਾਲ। ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ, ਇੱਕ ਨੌਜਵਾਨ ਤੇਈ ਸਾਲ ਦਾ ਜਿਹੜਾ ਇੱਕ ਬੱਚਾ ਕਿਡਨੈਪ ਕਰ ਲੈਂਦਾ। ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ, ਜਿਹੜਾ ਬੰਦਾ ਗਲਤ ਕਰਦਾ ਕਾਨੂੰਨ ਬਣਿਆ ਉਹਦੇ ਲਈ, ਜੱਜ ਬੈਠੇ ਨੇ ਉਹਦੇ ਲਈ, ਅਦਾਲਤਾਂ ਨੇ ਉਹਦੇ ਲਈ, ਜੇਲ੍ਹਾਂ ਬਣੀਆਂ ਨੇ ਉਹਦੇ ਲਈ। ਇਹ ਕਿਹਨੂੰ ਅਧਿਕਾਰ ਦੇਤਾ ਬਈ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ? ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਭਰਾਵੋ ਹੋ ਰਹੇ ਆ। ਜੋ ਅੱਸੀ ਨੱਬੇ ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸ਼ਿਕਾਰ ਖੇਡੇ ਗਏ, ਉਹੀ ਰੁਝਾਨ ਦੁਬਾਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ। ਜੇ ਕੋਈ ਕ੍ਰਿਮੀਨਲ ਬੰਦਾ ਹੈ, ਕੋਈ ਗੁਨਾਹ ਕਰਦਾ ਹੈ, ਤਾਂ ਉਹਨੂੰ ਚਾਹੇ ਫਾਹੇ ਲਵਾ ਦਿਓ ਕਾਨੂੰਨ ਮੁਤਾਬਕ, ਪਰ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਵੀ ਤੁਸੀਂ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦੋਗੇ? ਤੇ ਹਰ ਵਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ, ਅਸਲਾ ਰਿਕਵਰ ਕਰਾਉਣ ਗਏ ਸੀ, ਉਹਨੇ ਕੱਢ ਕੇ ਸਾਡੇ ਤੇ ਚੱਕ ਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਸੋ ਪੰਜਾਬ ਦੇ ਲੋਕੋ ਸੋਚੋ, ਸਮਝੋ, ਜਾਗੋ ਜਾਗੋ। ਅੱਜ ਜੋ ਕਿਸਾਨਾਂ ਨਾਲ ਹੋ ਰਿਹਾ, ਭੁੱਲ ਜਾਓ ਤੁਹਾਡਾ ਕੋਈ ਮੋਰਚਾ, ਤੁਹਾਡਾ ਕੋਈ ਕੱਲ ਨੂੰ ਕਿਸਾਨੀ ਸੰਘਰਸ਼, ਕੋਈ ਮਜ਼ਦੂਰਾਂ ਦਾ ਸੰਘਰਸ਼, ਕੋਈ ਹੋਰ ਕਿਸੇ ਧਿਰ ਦਾ, ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ। ਇਹਨਾਂ ਨੇ ਕੁਝ ਨਹੀਂ ਛੱਡਣਾ, ਮੇਰੀ ਗੱਲ ਯਾਦ ਰੱਖਿਓ। ਇਹ ਬਹੁਤ ਬੁਰੀ ਤੇ ਆ ਗਿਆ। ਭਗਵੰਤ ਸਿੰਘ, ਹੁਣ ਤੇਰੇ ਮਨ 'ਚ ਕੋਈ ਰੀਝ ਨਾ ਰਹਿ ਜੇ, ਜੋ ਤੇਰੇ ਮਨ ਦੀਆਂ ਕਰ ਲਾ, ਪੁਗਾ ਲਾ, ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ, ਇਹ ਪੂਰਾ ਕਰ ਲਾ। ਸੋ ਪੰਜਾਬ ਦੇ ਲੋਕੋ, ਇਹ ਸੋਨੂੰ ਪੀ ਲਾਓ ਬਾਰ-ਬਾਰ, ਇਹ ਮੋਰਚੇ ਬਾਰ-ਬਾਰ ਨਹੀਂ ਭਖਦੇ ਹੁੰਦੇ।
ਇਹ ਮੋਰਚਾ ਜੇ ਆਪਾਂ ਬਚਾਉਣਾ ਤਾਂ ਵੱਡੇ ਪੱਧਰ ਦੇ ਉੱਤੇ ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ, ਸਾਰਿਆਂ ਨੂੰ ਫੜਨ ਨੂੰ ਫਿਰਦੇ ਆ। ਹੁਣ ਪੰਜਾਬ ਦੇ ਵਿੱਚੋਂ ਕੱਲੇ ਕੱਲੇ ਪਿੰਡ ਦੇ ਵਿੱਚੋਂ ਨੌਜਵਾਨੋਂ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਘਰਸ਼ ਦੇ ਵਿੱਚ ਆਓ ਤੇ ਵੱਡੀ ਗਿਣਤੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸੰਘਰਸ਼ ਬਚਾਉਣਾ ਹੈ, ਜੇ ਆਪਣੀ ਕਿਸਾਨੀ ਬਚਾਉਣੀ ਹੈ, ਆਪਣੇ ਲੋਕ ਬਚਾਉਣੇ ਆ, ਆਪਣੇ ਮਜ਼ਦੂਰ ਬਚਾਉਣੇ ਆ, ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ, ਪੰਜਾਬ ਪੰਜਾਬੀਅਤ ਬਚਾਉਣੀ ਹੈ, ਤਾਂ ਸਾਨੂੰ ਉੱਠਣਾ ਪੈਣਾ ਬਾਈ। ਸੋ ਆਓ ਯਾਰ, ਅੱਜ ਇੱਕ ਇੱਕ ਸੌ ਦਸ ਬਾਰਾਂ ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਇਨਸਾਨ ਡੱਲੇਵਾਲ, ਉਹਨੂੰ ਵੀ ਧੂ ਕੇ ਲੈ ਗਈ, ਚੱਕ ਕੇ ਲੈ ਗਈ, ਕਿਸਾਨਾਂ ਨੂੰ ਧੂ ਲਿਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਉੱਥੇ ਚਾਰ ਚੁਫੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਚੁਫੇਰਾ ਘੇਰਿਆ ਹੋਇਆ। ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇਮਾਰੀ ਹੋ ਰਹੀ ਆ, ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ, ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ। ਓਏ ਭਗਵੰਤ ਸਿਆਂ, ਉਹ ਤੇਰੇ ਨਾਲ ਕੈਪਟਨ ਹੀ ਚੰਗਾ ਸੀ, ਤੈਨੂੰ ਕੈਪਟਨ ਹੀ ਚੰਗਾ ਸੀ। ਜਦੋਂ ਵੀਹ ਸੌ ਵੀਹ ਵਾਲਾ ਕਿਸਾਨੀ ਮੋਰਚਾ ਭਖਿਆ ਨਾ, ਕਿਸਾਨਾਂ ਨੇ ਟੋਲ ਵੀ ਰੋਕੇ, ਕਿਸਾਨਾਂ ਨੇ ਪੰਪ ਵੀ ਰੋਕੇ, ਰਿਲਾਇੰਸ ਦੀਆਂ ਮਾਰਕੀਟਾਂ ਵੀ ਰੋਕੀਆਂ, ਸੜਕਾਂ ਵੀ ਜਾਮ ਕੀਤੀਆਂ, ਉਹਨੇ ਤੇਰੇ ਵਾਲੀ ਨਹੀਂ ਸੀ ਕੀਤੀ। ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ, ਸਾਰਿਆਂ ਨੂੰ ਤੂੰ ਮਾਤ ਪਾ ਰਿਹਾ ਇਸ ਕੰਮ ਦੇ ਵਿੱਚ। ਸੋ ਪੰਜਾਬ ਦੇ ਲੋਕੋ, ਸੋਨੂੰ ਅਪੀਲ ਆ, ਬਹਾਨਾ ਬਣਾ ਰਹੇ ਨੇ, ਰਸਤੇ ਖੋਲੋ ਜੀ। ਰਸਤਾ ਰੋਕਿਆ ਕਿਹਨੇ ਆ? ਰਸਤਾ ਰੋਕਿਆ ਹਰਿਆਣਾ ਸਰਕਾਰ ਨੇ, ਬੀਜੇਪੀ ਸਰਕਾਰ ਨੇ। ਪੰਜਾਬ ਦੇ ਕਿਸਾਨ ਆਪਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ, ਕੀ ਗੁਨਾਹ ਕਰ ਰਹੇ ਆ ਬਈ? ਉਹ ਕਸੂਰ ਕਿਸਾਨਾਂ ਦਾ, ਉਹ ਪੰਜਾਬ ਦੇ ਲੋਕਾਂ ਦਾ? ਉਹ ਜਾਣਾ ਦਿੱਲੀ ਜਾਣਾ ਚਾਹੁੰਦੇ ਆ, ਗੱਲ ਕਰਨਾ ਚਾਹੁੰਦੇ ਆ। ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ, ਅੱਜ ਤੜਕੇ ਤੋਂ ਲੈ ਕੇ ਕਿਸਾਨਾਂ ਨੂੰ ਉਲਝਾ ਲਿਆ ਜਾਂਦਾ ਤੇ ਉਧਰੋਂ ਗਿਣੀ ਮਿਥੀ ਸਾਜ਼ਿਸ਼ ਨਾਲ ਦੋਨਾਂ ਨੇ ਕਰਕੇ ਗਿੱਟ ਮਿੱਟ ਵੀ ਅੱਜ ਮੋਰਚਾ ਚੁਕਾ ਦਿਓ। ਸੋ ਭਰਾਵੋ, ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ, ਇਹਨਾਂ ਨੂੰ ਫ੍ਰੀ ਦੀ ਬਿਜਲੀ ਮਿਲ ਗਈ। ਕੋਈ ਗੱਲ ਨਹੀਂ ਬਾਈ, ਪਛਤਾਓਗੇ, ਅੱਖਾਂ ਇੱਕ ਸੁਣਦੇ ਰਹੋਗੇ। ਯਾਦ ਰੱਖੋ, ਲੜਨ ਵਾਲੇ ਲੋਕਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜੇਲ੍ਹਾਂ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠਿਆਂ ਦੀ ਸੰਘੀ ਘੁੱਟ ਦੇਣੀ ਆ, ਮੇਰੀ ਗੱਲ ਯਾਦ ਰੱਖਿਓ। ਤੇ ਆ ਜਿਹੜੇ ਨਵੇਂ ਕਾਨੂੰਨ ਤੁਹਾਡੇ ਬਣ ਰਹੇ ਆ, ਆ ਤੁਹਾਡੀਆਂ ਜ਼ਮੀਨਾਂ ਖੋਹਣ ਲਈ, ਤੁਹਾਡੀ ਕਿਸਾਨੀ ਖਤਮ ਕਰਨ ਲਈ, ਤੁਹਾਡੇ ਲੋਕਾਂ ਦੇ ਹੱਕ ਹਕੂਕ ਖੋਹਣ ਲਈ, ਤੁਹਾਡੇ ਪਾਣੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ, ਉਹਦੇ ਹੱਕ 'ਚ ਕਾਨੂੰਨ ਬਣਾਤਾ ਪੰਜਾਬ ਸਰਕਾਰ ਨੇ। ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ, ਉਹਦੇ ਲਈ ਕਾਨੂੰਨ ਸੀ, ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ ਉਹਨੂੰ ਸਜ਼ਾ ਹੋ ਸਕਦੀ ਹੈ, ਜੇਲ੍ਹ ਹੋ ਸਕਦੀ ਹੈ। ਹੁਣ ਇਹਨਾਂ ਨੇ ਜੁਰਮਾਨਾ ਕਰਤਾ, ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ, ਅਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ, ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ, ਕੋਈ ਬੰਦਾ ਜ਼ਹਿਰ ਪਾਵੇ, ਦਰਿਆ 'ਚ ਪਾਵੇ, ਧਰਤੀ ਹੇਠਾਂ ਪਾਵੇ, ਕੋਈ ਉਹਨੂੰ ਸਜ਼ਾ ਨਹੀਂ, ਇਕੱਲਾ ਜੁਰਮਾਨਾ ਹੋਊਗਾ। ਸੋ ਭਰਾਵੋ, ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਹੋਏ, ਤੁਹਾਡੇ ਪਾਣੀ ਬਰਬਾਦ ਕਰਤੇ ਪਾ ਪਾ ਜ਼ਹਿਰਾਂ, ਤੁਹਾਡੀਆਂ ਨਸਲਾਂ ਖਤਮ ਕਰ ਦੇਣਗੇ। ਸਾਡੇ ਤਾਂ ਬੱਚੇ ਪੈਦਾ ਹੋਣੋਂ ਹਟ ਗਏ, ਅਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ, ਜਿਉਂਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਹੋਣ ਲੱਗ ਗਏ, ਬੁਰਾ ਹਾਲ ਹੈ। ਅੱਜ ਹੀ ਮੇਰੇ ਕੋਲ ਪਰਿਵਾਰ ਆਇਆ ਕਿ ਅੰਮ੍ਰਿਤਸਰ ਦਾ ਵਿਚਾਰਾ ਬਿਲਕਦਾ, ਕਹਿੰਦੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਂ ਸਤਾਈ ਕਰੋੜ ਦਾ ਟੀਕਾ ਲੱਗਣਾ। ਉਹ ਮਾਂ ਭਰਾਵੋ, ਤੁਹਾਡੇ ਪਾਣੀਆਂ ਜ਼ਹਿਰਾਂ ਪੈ ਗਈਆਂ, ਉਹ ਤੁਹਾਡੇ ਜਵਾਕ ਬਚਣੇ ਨਹੀਂ।
ਸੋ ਪਾਣੀ ਅਮੀਰ ਨੇ, ਗਰੀਬ ਨੇ, ਸ਼ਹਿਰੀ ਪੇਂਡੂ ਨੇ, ਹਿੰਦੂ, ਸਿੱਖ, ਮੁਸਲਮਾਨ ਸਭ ਨੇ ਪੀਣਾ। ਇੱਥੇ ਕੋਈ ਗੱਲ ਨਹੀਂ, ਇਹ ਸਾਰਾ ਕੁਝ ਹੀ ਹੋਣਾ ਹੈ। ਕੋਈ ਇਹਨਾਂ ਨੇ ਧਰਨਾ ਮੁਜ਼ਾਹਰਾ ਕੱਖ ਨਹੀਂ ਚੱਲਣਾ। ਪੁਲਿਸ ਸਟੇਟ ਬਣ ਗਈ, ਪੁਲਿਸ ਦਾ ਰਾਜ ਹੋ ਗਿਆ ਇੱਥੇ। ਜੋ ਆਪਾਂ ਅੱਸੀ ਨੱਬੇ ਦੌਰ ਦੇ ਵਿੱਚ ਦੇਖਦੇ ਰਹੇ ਹਾਂ ਬੇਅੰਤ ਵੇਲੇ ਵੀ ਜੋ ਉਦੋਂ ਦਰਿੰਦਗੀ ਕੀਤੀ ਪੁਲਿਸ ਨੇ, ਜੋ ਘਾਣ ਕੀਤਾ ਸਾਡੀ ਜਵਾਨੀ ਦਾ, ਸਾਡੇ ਲੋਕਾਂ ਦਾ, ਉਹੀ ਕੰਮ ਭਰਾਵੋ ਇਹ ਭਗਵੰਤ ਮਾਨ ਨੇ ਫੜ ਲਿਆ। ਅੱਜ ਤੁਹਾਡੇ ਸਾਹਮਣੇ ਉਦਾਹਰਨ ਆ ਗਈ। ਉੱਠ ਖੜੋ, ਹਲੇ ਵੀ ਹੋਕਾ ਹੋਕੇ ਦਬਾਓ ਪਿੰਡਾਂ ਦੇ ਵਿੱਚ, ਲੋਕਾਂ ਨੂੰ ਲਾਮਬੰਦ ਕਰੋ ਤੇ ਤਿਆਰੀ ਕਰੋ। ਤੇ ਜੇ ਤੁਹਾਡੇ ਤੇ ਭਾਰੂ ਪੈ ਗਿਆ ਫਿਰ ਭੁੱਲ ਜਾਓ, ਸਭ ਦੀ ਵਾਰੀ ਆਉਣੀ ਆ। ਮਤ ਸੋਚੋ ਵੀ ਅਸੀਂ ਘਰੇ ਕੁੰਡਾ ਲਾ ਕੇ ਬਚ ਜਾਵਾਂਗੇ। ਸੋ ਆਓ ਮੇਰਾ ਵੀਰ, ਬਹੁਤ ਵੱਡੀ ਦਰਿੰਦਗੀ ਕੀਤੀ ਹੈ ਇਹ ਸਰਕਾਰ ਨੇ, ਇਹ ਪ੍ਰਸ਼ਾਸਨ ਨੇ, ਪੁਲਿਸ ਨੇ, ਜੋ ਉੱਥੇ ਘਾਣ ਕੀਤਾ ਜਾ ਰਿਹਾ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਇਹਨਾਂ ਨੇ ਵਰਤਾਇਆ। ਸੋ ਲੋੜ ਆ ਪੰਜਾਬ ਦੇ ਲੋਕਾਂ ਨੂੰ, ਸਾਨੂੰ ਉੱਠਣ ਦੀ ਲੋੜ ਆ ਭਰਾਵੋ। ਆਓ ਮੇਰਾ ਵੀਰ, ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਮੋਰਚੇ ਨੂੰ ਬਚਾਈਏ। ਇਹ ਮੋਰਚਾ ਨਹੀਂ, ਇਹ ਸ਼ੁਰੂਆਤ ਹੈ। ਜੇ ਮੋਰਚਾ ਖਦੇੜਤਾ ਫੇਲ ਹੋ ਗਿਆ ਤਾਂ ਤੁਸੀਂ ਭੁੱਲ ਜਾਓ ਤੁਹਾਨੂੰ ਕੋਈ ਇਹ ਕਾਮਯਾਬ ਹੋਣ ਦੇਣਗੇ।